ਕਿਆ ਕਹਿਣਾ?
ਬਾਈ, ਕਹਿਣਾ ਇਹ ਆ ਵੀ ਕਹਿੰਦੇ ਆ ਵੀ ਦੁਨੀਆ ਨੇ ਬਹੁਤ ਤਰੱਕੀ ਕਰ ਲਈ, ਬੜੀ ਅੱਜ ਕੱਲ੍ਹ ਡਿਵੈਲਪਮੈਂਟ ਹੋ ਗਈ, ਪਰ ਆਹ ਚੀਜ਼ ਦੇਖ ਕੇ ਦੱਸੋ ਕਿ ਅੱਜ ਕਿਹੜਾ ਦੁਨੀਆ 'ਚ ਇਹੋ ਜਿਹਾ ਹੈਗਾ ਜਿਹੜਾ ਇਸ ਹਿਸਾਬ ਦੇ ਨਕਸ਼ੇ ਜਾਂ ਇਦਾਂ ਦੀ ਚੀਜ਼ ਬਣਾ ਸਕਦਾ। ਸੋਚਣ ਵਾਲੀ ਗੱਲ ਆ, ਕਿੱਡੀਆਂ ਅਮੀਰ ਸਲਤਨਤਾਂ ਹੋਣੀਆਂ ਉਹ, ਕਿੱਡੇ ਅਮੀਰ ਵਿਰਸੇ ਹੋਣਗੇ, ਚਾਹੇ ਜਿਵੇਂ ਵੀ ਉਹ ਰਾਜ ਚੱਲਦੇ ਸੀ। ਅਸੀਂ ਥੱਲੇ ਗਏ, ਸਾਨੂੰ ਤਾਂ ਇੱਕ ਟਾਈਮ ਇਦਾਂ ਲੱਗਿਆ ਵੀ ਸ਼ਾਇਦ ਜਿਵੇਂ ਮਿਸਤਰੀ ਦਾ ਦਿਲ ਕਰਦਾ ਹੁੰਦਾ ਵੀ ਚੱਲ ਇੱਧਰ ਜਗ੍ਹਾ ਇੱਧਰ ਪੌੜੀ ਬਣਾ ਲਓ, ਇੱਧਰ ਜਗ੍ਹਾ ਇੱਧਰ ਪੌੜੀ ਬਣਾ ਲਓ। ਉਹ ਇੰਨੇ ਜ਼ਿਆਦਾ ਗੁਪਤੀ ਰਸਤੇ ਆ। ਵਾਕਈ ਮਹਿਲ ਹੈ ਤੇ ਵਾਕਈ ਕਲਾਕ੍ਰਿਤੀ ਜਿਹੜੀ ਇੱਥੇ ਬਣਾਈ ਹੋਈ ਬਾ ਕਮਾਲ ਚੀਜ਼ ਹੈ।
ਹੈ ਕਿੱਥੇ ਆਪਾਂ?
ਆਪਾਂ ਖੜੇ ਆ ਇਸ ਟਾਈਮ ਗਵਾਲੀਅਰ ਫੋਰਟ, ਜਿੱਥੇ ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਵੰਜਾ ਪਹਾੜੀ ਰਾਜਿਆਂ ਨੂੰ ਛਡਾ ਕੇ ਆਪਣੇ ਨਾਲ ਲੈ ਗਏ ਸੀ, ਜਿਹਦੇ ਬਾਅਦ ਅਸੀਂ ਦੀਵਾਲੀ ਮਨਾਉਣ ਲੱਗੇ ਆ, ਬੰਦੀ ਛੋੜ ਦਿਵਸ ਮਨਾਉਣ ਲੱਗੇ ਆ। ਉਸ ਜਗ੍ਹਾ ਤੇ ਖੜੇ ਆ। ਤੇ ਜਦੋਂ ਅਸੀਂ ਥੱਲੇ ਗਏ ਤੇ ਸਾਡੀ ਤਾਂ ਮਤਲਬ ਸੋਚ ਤੋਂ ਪਰੇ ਆ ਵੀ ਉਸ ਟਾਈਮ ਇੰਨੀ ਤਰੱਕੀ, ਇੰਨੀ ਟੈਕਨੋਲੋਜੀ, ਬਾ ਕਮਾਲ।
ਚਲੋ।